ਜਦੋਂ ਸਟਾਰਟ ਕਰਨਾ ਉਹ ਮੈਨੂੰ ਦੱਸ ਦਿਓ।
ਅਜੇ ਵਰਬਲੀ ਬਾਕੀ ਬਾਅਦ ਜਿਹੜੀ ਗੱਲ ਕਰੋ, ਰੂਟੀਨ ਨਾਲ ਕਰ।
ਜਿਹੜੀ ਗੱਲ ਕਰਨੀ। ਅੱਛਾ, ਸਤਿਕਾਰਯੋਗ ਮੇਰੇ ਪੱਤਰਕਾਰ ਭਾਈਚਾਰੇ ਦੇ ਸਾਥੀਓ, ਪਹਿਲਾਂ ਤਾਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਗਈ ਸੀ, ਉਹਦਾ ਬੜਾ ਵਿਸ਼ੇਸ਼ ਕਾਰਨ ਸੀ ਤੇ ਉਹਦੇ ਵਿੱਚ ਦਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਇਸ ਨੂੰ ਪ੍ਰਵਾਨ ਇਸ ਲੋਗੋ ਦੇ ਨਾਲ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਲੰਮੇ ਸੀਗੀਆਂ, 1975 ਤੋਂ ਚੱਲੀਆਂ, ਆਉਂਦੀਆਂ ਨੂੰ ਸਟਰਕ ਡਾਊਨ ਹੋ ਗਈਆਂ। ਫਿਰ ਜਿਹੜਾ ਇੱਕ ਸੰਘਰਸ਼ ਜਿਹੜਾ 2006 ਦੇ ਵਿੱਚ ਉਹ Caste and Backward Classes In Service Act ਹੋ ਗਿਆ।
ਗੁਰਮੀਤ, ਆ ਕੀ, ਇੱਕ ਮਿੰਟ, ਫੋਟੋ ਕਰ ਲੈਂਦੀ ਹੈ।
ਵਾਰਤਾ ਕੀਤੀ ਜਾ ਰਹੀ ਹੈ, ਕੀ ਮਕਸਦ ਹੈ ਜੀ ਪੂਰਾ?
ਜੀ, ਪਹਿਲਾਂ ਤੇ ਪ੍ਰੈਸ ਦਾ ਤੁਹਾਡਾ ਧੰਨਵਾਦ ਹੈ ਕਿ ਅਸੀਂ ਤੁਹਾਨੂੰ ਬੇਨਤੀ ਕੀਤੀ ਸੀਗੀ ਅੱਜ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਨ ਬਾਰੇ। ਉਹਦੇ ਵਿੱਚ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆ ਅੰਮ੍ਰਿਤਸਰ ਦੀ ਸਮੂਹ ਪ੍ਰੈਸ ਨੇ ਸਾਡਾ ਸੱਦਾ ਪ੍ਰਵਾਨ ਕੀਤਾ ਤੇ ਤੁਸੀਂ ਇਹਦੇ ਵਿੱਚ ਆਏ ਆ। ਅਸੀਂ ਤੁਹਾਡਾ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ ਤੇ ਮੇਰੇ ਨਾਲ ਬੈਠੇ ਹੋਏ ਸਮੂਹ ਜਿਹੜੇ ਸਾਥੀ ਨੇ, ਸਾਡਾ ਜਿਹੜਾ ਪਿੱਛੇ ਤੁਸੀਂ ਵੇਖ ਰਹੇ ਆ, ਬੈਨਰ ਲੱਗਿਆ ਹੋਇਆ, ਮਜ਼੍ਹਬੀ ਸਿੱਖ ਅਤੇ ਵਾਲਮੀਕ 12.5% ਰਾਖਵਾਂਕਰਨ ਬਚਾਓ ਮੋਰਚਾ ਰਜਿਸਟਰਡ ਪੰਜਾਬ। ਸੋ ਉਹਦੇ ਮੈਂ ਪ੍ਰੈਜ਼ੀਡੈਂਟ ਦੇ ਹੋਣ ਦੇ ਨਾਤੇ ਆਪ ਜੀ ਨੂੰ ਜੀ ਆਇਆਂ ਆਖਦਾ। ਸੋ ਅੱਜ ਦੀ ਜਿਹੜੀ ਸਾਡੀ ਪ੍ਰੈਸ ਵਾਰਤਾ ਹੈ, ਇਹ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਅੱਜ ਦਾ ਜੋ ਦਿਨ ਹੈ, ਅੱਜ 4 ਸਤੰਬਰ ਹੈ। ਅੱਜ ਦੇ ਦਿਨ ਜਿਹੜਾ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਸੀਗਾ, ਉਸ ਨੂੰ ਮਨਾਇਆ ਜਾ ਰਿਹਾ। ਪਹਿਲੀ ਤੇ ਉਸ ਦੀ ਵਧਾਈ ਹੈ। ਦੂਸਰੀ, ਕੱਲ੍ਹ ਬਾਬਾ ਜੀਵਨ ਸਿੰਘ ਜੀ ਦਾ ਪ੍ਰਕਾਸ਼ ਉਤਸਵ ਹੈ 5 ਸਤੰਬਰ ਨੂੰ, ਉਸ ਦੀ ਵਧਾਈ ਹੈ। ਤੋ ਤੀਸਰੀ ਜਿਹੜੀ ਵਧਾਈ ਹੈ, ਉਹ ਮੈਂ ਤੁਹਾਨੂੰ ਇਹ ਦੇ ਰਿਹਾ ਹੈ ਕਿ ਜਿਹੜਾ ਪਿੱਛੇ ਬੈਨਰ ਲੱਗਿਆ ਹੋਇਆ 12.5% ਰਾਖਵਾਂਕਰਨ, ਇਹ ਹੈਗਾ ਉਪ ਵਰਗੀਕਰਨ ਦੇ ਨਾਲ ਸੰਬੰਧਿਤ, ਜੋ ਭਾਰਤ ਦੇ ਵਿੱਚ ਜਿੰਨੀਆਂ ਅਨੁਸੂਚਿਤ ਜਾਤੀਆਂ ਨੇ ਤੇ ਜਨਜਾਤੀਆਂ ਨੇ। ਅਨੁਸੂਚਿਤ ਜਾਤੀਆਂ ਤੇ ਜਨਜਾਤੀਆਂ ਦੇ ਵਿੱਚ ਇੱਕ ਸਬ ਕਲਾਸੀਫਿਕੇਸ਼ਨ ਦਾ ਭਾਰਤ ਦੀ ਸੁਪਰੀਮ ਕੋਰਟ ਦੇ 7 ਮੈਂਬਰੀ ਸੰਵਿਧਾਨਕ ਬੈਂਚ ਵੱਲੋਂ, ਜਿਸ ਨੂੰ ਹੈੱਡ ਕਰ ਰਹੇ ਸੀਗੇ ਸ਼੍ਰੀ DY Chandrachud ਜੀ, ਉਹਨਾਂ ਵੱਲੋਂ 1 ਅਗਸਤ 2024 ਨੂੰ ਇੱਕ ਫੈਸਲਾ ਜਿਹੜਾ ਕੀਤਾ ਗਿਆ, ਜਿਹੜਾ ਕੇਸ ਤਕਰੀਬਨ 20 ਸਾਲ ਤੋਂ ਕੋਰਟਾਂ ਦੇ ਵਿੱਚ ਚੱਲ ਰਿਹਾ ਸੀਗਾ। ਸੋ ਉਸ ਜਿਹੜਾ ਕੇਸ ਦਾ ਜਿਹੜਾ ਸੰਬੰਧ ਸੀਗਾ ਪੰਜਾਬ ਦੇ ਨਾਲ ਸਿੱਧਾ ਸੰਬੰਧਿਤ ਸੀਗਾ, ਦਵਿੰਦਰ ਸਿੰਘ ਅਤੇ ਹੋਰ ਵਰਸਸ ਸਟੇਟ ਆਫ ਪੰਜਾਬ। ਅਤੇ ਇਹ ਜਿਹੜਾ ਕੇਸ ਸੀਗਾ ਪੰਜਾਬ ਦੇ ਵਾਲਮੀਕ ਅਤੇ ਮਜ਼੍ਹਬੀ ਸਿੱਖ ਭਾਈਚਾਰੇ ਨਾਲ ਸੰਬੰਧਿਤ ਸੀਗਾ, ਜਿਹੜੀ ਪੰਜਾਬ ਦੇ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਨੂੰ 1975 ਤੋਂ ਰਾਖਵਾਂਕਰਨ ਮਿਲਿਆ ਹੋਇਆ ਸੀਗਾ। ਸਪੈਸ਼ਲ ਪ੍ਰੋਵੀਜ਼ਨ ਉਹਦਾ ਜਿਹੜਾ 2006 ਦੇ ਵਿੱਚ ਐਕਟ ਬਣ ਗਿਆ ਸੀਗਾ। ਸੋ ਉਸ ਐਕਟ ਨੂੰ ਚੈਲੰਜ ਕੀਤਾ ਗਿਆ ਸੀਗਾ, ਸਪੈਸ਼ਲ ਪ੍ਰੋਵੀਜ਼ਨ ਨੂੰ, ਜਿਹਨੂੰ ਹਾਈ ਕੋਰਟ ਨੇ ਜਿਹੜਾ ਅਨਕਨਸਟੀਟਿਊਸ਼ਨਲ ਕਹਿ ਦਿੱਤਾ ਸੀਗਾ, ਪਰ ਸੁਪਰੀਮ ਕੋਰਟ ਆਫ ਇੰਡੀਆ ਨੇ ਇਸ ਨੂੰ 1 ਅਗਸਤ 2024 ਨੂੰ ਸੰਵਿਧਾਨਕ ਰੂਪ ਦੇ ਵਿੱਚ ਠੀਕ ਠਹਿਰਾਉਂਦਿਆਂ ਹੋਇਆ ਇਸ 'ਤੇ ਆਪਣੀ ਮੋਹਰ ਲਾਈ ਆ। ਸੋ ਉਸ ਫੈਸਲੇ ਨੂੰ ਆਉਣ ਤੋਂ ਬਾਅਦ ਸਮੁੱਚੇ ਭਾਰਤ ਦੀ ਜਿਹੜੀ ਰਾਜਨੀਤੀ ਹੈ ਉਹ ਬਹੁਤ ਕਹਿ ਲਓ ਵੀ ਗਰਮਾ ਗਈ ਆ, ਜਿਹਦੇ ਵਿੱਚ ਜਿਹੜੀਆਂ ਕੁਝ ਪਾਰਟੀਆਂ ਤੇ ਇਹ ਨੇ ਜਿਹੜੀਆਂ ਬਿਲਕੁਲ ਚੁੱਪ ਸਾਧੀ ਬੈਠੀਆਂ ਨੇ, ਕੁਝ ਪਾਰਟੀਆਂ ਜਿਹੜੀਆਂ ਨੇ ਸਿੱਧੇ ਹੀ ਤੌਰ 'ਤੇ ਇਹਦਾ ਵਿਰੋਧ ਕਰ ਰਹੀਆਂ। ਸੋ ਜਿਹੜੀਆਂ ਵਿਰੋਧ ਕਰਨ ਵਾਲੀਆਂ ਪਾਰਟੀਆਂ ਨੇ ਉਹਨਾਂ ਦੇ ਵਿੱਚੋਂ ਜਿਵੇਂ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਹੈ ਪ੍ਰਧਾਨ ਨੇ ਕੁਮਾਰੀ ਮਾਇਆਵਤੀ ਜੀ ਨੇ, ਉਹਨਾਂ ਦੇ ਨਾਲ ਜਿਹੜੀਆਂ ਹੋਰ ਕਈ ਜਿਹੜੀਆਂ ਪਾਰਟੀਆਂ ਨੇ, ਸੋ ਉਹਨਾਂ ਪਾਰਟੀਆਂ ਨੇ ਜਿਹੜੇ ਇੱਥੋਂ ਤੱਕ ਵਿਰੋਧ ਕਰ ਦਿੱਤਾ ਕਿ ਕੁਝ ਅਖਬਾਰਾਂ ਦੀਆਂ ਕੱਲ੍ਹ ਕਟਿੰਗ ਨੇ, ਉਹਨਾਂ ਦੇ ਵਿੱਚ ਇਹ ਗੱਲ ਇਹ ਆਈ ਹੈ ਕਿ ਜਿਹੜੇ ਲੋਕ ਸਬ ਕਲਾਸੀਫਿਕੇਸ਼ਨ ਦੇ ਹੱਕ ਵਿੱਚ ਨੇ ਉਹ ਲੋਕ ਪਾਰਟੀ ਛੱਡ ਕੇ ਚਲੇ ਜਾਣ, ਇਹੋ ਜਿਹੀ ਜਿਹੜੀ ਗੱਲ ਕੀਤੀ ਗਈ ਹੈ। ਸੋ ਜਿਹੜੇ ਲੋਕ ਵਿਰੋਧ 'ਚ ਨੇ, ਭਾਵ ਸਬ ਕਲਾਸੀਫਿਕੇਸ਼ਨ ਦੇ ਵਿਰੋਧ 'ਚ ਨੇ, ਉਹ ਇਹ ਕਹਿ ਰਹੇ ਨੇ ਵੀ ਜਿਹੜੇ ਇਸ ਦੇ ਹੱਕ ਵਿੱਚ ਹਨ। ਸੋ ਸਬ ਕਲਾਸੀਫਿਕੇਸ਼ਨ ਦਾ ਸੰਬੰਧ ਹੈ ਕਿ ਪੰਜਾਬ ਦੇ ਸਮੇਤ ਸਮੂਹ ਦੇਸ਼ ਦੇ ਵਿੱਚ ਜਿੰਨੀਆਂ ਹੈਗੀਆਂ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਜਨਜਾਤੀਆਂ ਦੇ ਵਿੱਚੋਂ ਪਿੱਛੇ ਰਹਿ ਗਏ ਲੋਕ ਨੇ, ਭਾਵ ਕਿ ਉਹਨਾਂ ਨੂੰ ਜਿਹੜੀ ਪ੍ਰੋਪਰ ਰਿਪਰੈਜ਼ੈਂਟੇਸ਼ਨ ਵਿਦਇਨ ਸਰਵਿਸਿਜ਼ ਨਹੀਂ ਮਿਲੀ। ਸੋ ਉਹ ਜਿਹੜੀ ਵਿਦਇਨ ਪ੍ਰੋਪਰ ਜਿਹੜੀ ਪ੍ਰੈਜੈਂਟੇਸ਼ਨ ਨਾ ਮਿਲਣ ਕਰਕੇ ਉਹਨਾਂ ਦੀ ਸਰਵਿਸਿਜ਼ ਦੇ ਵਿੱਚ ਗਿਣਤੀ ਬਹੁਤ ਘੱਟ ਹੈ। ਸੋ ਇਸ ਦੇ ਮੈਂ ਇੱਕ ਉਦਾਹਰਣ ਦਿੰਦਾ ਕਿ ਅਸੀਂ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਇੱਕ ਜਿਹੜੀ ਹੈ RTI ਰਾਹੀਂ ਇੱਕ ਇਨਫੋਰਮੇਸ਼ਨ ਮੰਗੀ ਗਈ ਪੰਜਾਬ ਸਰਕਾਰ ਤੋਂ, ਉਹਦੇ ਵਿੱਚ 22 ਵਿਭਾਗ ਜਾਂ ਕਹਿ ਲਓ ਦਫ਼ਤਰਾਂ ਨੇ ਜਿਹੜੀ ਇਨਫੋਰਮੇਸ਼ਨ ਦਿੱਤੀ ਆ, ਉਹਦੇ ਵਿੱਚ ਜਿਹੜੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਵੀ ਸਬਮਿਟ ਕਰਵਾਈ ਆ, 10.99% ਜਿਹੜੇ ਵਾਲਮੀਕ ਮਜ਼੍ਹਬੀ ਸਿੱਖ ਜਿਹੜੇ ਸਰਵਿਸਿਜ਼ ਦੇ ਵਿੱਚ ਨੇ, ਤੇ 99.11% ਜਿਹੜੇ ਆਧਰਮੀ ਅਤੇ ਹੋਰ। ਇਹਦਾ ਭਾਵ ਇਹ ਕਿ 1975 ਤੋਂ ਸਾਨੂੰ ਜਿਹੜੀ ਰੈਜਰਵੇਸ਼ਨ ਮਿਲੀ ਸੀਗੀ, ਉਹ 50% 23 ਤੱਕ ਹੋਣੀ ਚਾਹੀਦੀ ਸੀ। ਉਹ 50% ਤੱਕ ਕੀ ਰਹੀ ਵੀ ਉਹਦੇ ਵਿੱਚ ਵੀ ਸਾਨੂੰ ਜਿਹੜਾ ਕਹਿ ਲਓ ਵੀ 40% ਅਜੇ ਤੱਕ ਸਾਨੂੰ ਹਿੱਸਾ ਨਹੀਂ ਮਿਲ ਸਕਿਆ, ਭਾਵੇਂ ਕਿ ਇਹ ਰਾਖਵਾਂਕਰਨ ਲਾਗੂ ਹੋਏ ਨੂੰ 50 ਸਾਲ ਬੀਤ ਗਏ ਨੇ। ਸੋ ਜਿਹੜੀ ਇਹਦੇ ਵਿੱਚ ਸਾਨੂੰ ਕਮੀ ਨਜ਼ਰ ਇਹ ਆਈ ਆ ਕਿ ਜੇਕਰ 1975 ਤੋਂ ਹੀ ਸਾਨੂੰ, ਸਾਡੇ ਭਾਈਚਾਰੇ ਨੂੰ, ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਪੰਜਾਬ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਦਾਖਲਿਆਂ ਸਮੇਂ ਰਾਖਵਾਂਕਰਨ ਮਿਲਿਆ ਹੁੰਦਾ, ਤਾਂ ਮੇਰਾ ਖਿਆਲ ਵੀ ਇਹ ਜਿਹੜਾ ਪਛੜਾਪਣ ਸੀਗਾ, ਇਹ ਜਿਹੜਾ ਕਾਫੀ ਹੱਦ ਤੱਕ ਦੂਰ ਹੋ ਸਕਦਾ, ਪਰ ਇਹ ਦੂਰ ਨਹੀਂ ਹੋ ਪਾਇਆ, ਕਿਉਂਕਿ 1975 ਦੇ ਵਿੱਚ ਜਦੋਂ ਇੱਕ ਲੈਟਰ ਇਸ਼ੂ ਹੋਈ ਸੀਗੀ, ਉਹਦੇ ਠੀਕ 4 ਕੁ ਮਹੀਨੇ ਬਾਅਦ ਇੱਕ ਹੋਰ ਇੱਕ ਲੈਟਰ ਜਿਹੜੀ ਇਸ਼ੂ ਹੋ ਗਈ, ਜਿਹਦੇ ਵਿੱਚ ਭਲਾਈ ਵਿਭਾਗ ਮਹਿਕਮੇ ਨੇ ਇਹ ਕਹਿ ਦਿੱਤਾ ਗਿਆ ਵੀ ਇਹ ਜਿਹੜਾ ਰਾਖਵਾਂਕਰਨ ਇਹ ਸਿਰਫ ਤੇ ਸਿਰਫ ਡਾਇਰੈਕਟ ਰਿਕਰੂਟਮੈਂਟ ਵੇਲੇ ਹੀ ਹੋਵੇਗਾ। ਜਿਹਦਾ ਮਤਲਬ ਇਹ ਹੋ ਗਿਆ ਵੀ ਬਾਕੀ ਹਰ ਥਾਂ ਜਿੱਥੇ ਜਿੱਥੇ ਰਾਖਵਾਂਕਰਨ ਮਿਲਣਾ ਚਾਹੀਦਾ ਸੀਗਾ, ਭਾਵੇਂ ਉਹ ਪ੍ਰਮੋਸ਼ਨਾਂ 'ਚ ਸੀਗਾ, ਭਾਵੇਂ ਉਹ ਵਿੱਦਿਅਕ ਅਦਾਰਿਆਂ ਸੀਗਾ, ਭਾਵੇਂ ਜਦੋਂ ਕੋਈ ਪਲਾਟ ਜਿਹੜੇ ਆ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਕੱਟੇ ਜਾਂਦੇ ਆ, ਭਾਵੇਂ ਵੱਖ-ਵੱਖ ਸਬ ਪਲਾਨ ਨੇ, ਸਕੀਮਾਂ ਨੇ, ਉਹਦੇ ਵਿੱਚ ਦਿੱਤਾ ਜਾਣਾ ਚਾਹੀਦਾ ਸੀ। ਇਹੀ ਕਾਰਨ ਆ ਕਿ ਇਹਨਾਂ ਦਾ ਵਿੱਦਿਅਕ, ਆਰਥਿਕ, ਇਹਨਾਂ ਦਾ ਐਜੂਕੇਸ਼ਨਲ, ਉਹ ਜਿਹੜਾ ਸਾਰਾ ਜਿਹੜਾ ਪੱਖ ਹੈ, ਇਹ ਉਹ ਬਹੁਤ ਅਜੇ ਵੀ ਜਿਹੜੇ ਬਹੁਤ ਪਿੱਛੇ ਨੇ। ਸੋ ਇਹਦੇ ਵਾਸਤੇ ਇੱਕ ਤਾਂ ਅਸੀਂ ਜਿਹੜੀ ਆ ਇਹ ਜਿਹੜੀ ਮੰਗ ਕੀਤੀ ਸੀ ਜਿਹੜੀ ਪੰਜਾਬ ਸਰਕਾਰ ਤੋਂ ਕਿ ਮੁੱਖ ਮੰਤਰੀ ਸਾਹਿਬ ਤੋਂ ਅਸੀਂ ਮੰਗ ਕੀਤੀ ਕਿ ਸਾਨੂੰ ਪੈਨਲ ਮੀਟਿੰਗ ਦਿੱਤੀ ਜਾਵੇ, ਕਿਉਂਕਿ ਇਹ ਫੈਸਲਾ ਜਿਹੜਾ ਆ ਗਿਆ ਅਤੇ ਸਾਡਾ ਜਿਹੜਾ ਭਾਈਚਾਰਾ, ਭਾਵੇਂ ਕਿ ਇਹਨੂੰ ਜਿਹੜਾ 12.5% ਰਾਖਵਾਂਕਰਨ ਡਾਇਰੈਕਟ ਰਿਕਰੂਟਮੈਂਟ ਦੇ ਵਿੱਚ ਹੈ, ਪਰ ਇਸ ਨੂੰ ਜਿਹੜਾ ਐਜੂਕੇਸ਼ਨ ਦੇ ਵਿੱਚ ਵੀ ਲਾਗੂ ਕੀਤਾ ਜਾਣਾ ਅਤੇ ਬਾਕੀ ਜਿਹੜੇ ਮਹਿਕਮੇ ਜਿੱਥੇ ਜਿੱਥੇ ਵੀ ਇਹਦੀ ਲੋੜ ਹੈ, ਜਿੱਥੇ ਜਿੱਥੇ ਵੀ ਰਾਖਵਾਂਕਰਨ ਲਾਗੂ ਹੁੰਦਾ, ਅਨੁਸੂਚਿਤ ਜਾਤੀਆਂ ਨੂੰ ਮਿਲਦਾ, ਉੱਥੇ ਵੀ ਲਾਗੂ ਕੀਤਾ ਜਾਣਾ ਬਣਦਾ।
ਜਿਹੜੇ ਵਿਰੋਧ ਕਰ ਰਹੇ ਉਹਨਾਂ ਨੂੰ ਕੀ ਕਹਿਣਾ ਹੈ, ਕਿਉਂ ਵਿਰੋਧ ਕੀਤਾ ਜਾ ਰਿਹਾ ਉਹਨਾਂ ਨੂੰ?
ਜਿਹੜੇ ਵਿਰੋਧ ਕਰ ਰਹੇ ਨੇ, ਉਹ ਇਸ ਲਈ ਵਿਰੋਧ ਕਰ ਰਹੇ ਨੇ ਕਿ ਜਿਵੇਂ ਹੁਣ ਮੈਂ ਤੁਹਾਡੀ ਕੁਮਾਰੀ ਮਾਇਆਵਤੀ ਜੀ ਦੀ ਗੱਲ ਕੀਤੀ ਹੈ, ਉਹ ਇੱਕ ਵਿਸ਼ੇਸ਼ ਜਾਤੀ ਨੂੰ ਰੀਪ੍ਰਜੈਂਟ ਕਰਦੇ ਨਜ਼ਰ ਆਉਂਦੇ ਨੇ। ਜਦੋਂ ਕੋਈ ਗੱਲ ਤਾਂ ਇਹ ਕਹਿੰਦੇ ਵੀ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਜਾਂ ਬਹੁਜਨ ਲੋਕਾਂ ਨੂੰ ਆਪਾਂ ਰੀਪ੍ਰਜੈਂਟ ਕਰਦੇ ਹਾਂ, ਪਰ ਜਦੋਂ ਬਹੁਜਨ ਦੇ ਵਿੱਚੋਂ ਜਿਹੜਾ ਬਹੁਤ ਪਿਛੜਾ ਵਰਗ ਰਹਿ ਗਿਆ, ਬਹੁਤ ਪਿੱਛੇ ਲੋਕ ਰਹਿ ਗਏ ਨੇ, ਉਹਨਾਂ ਨੂੰ ਸੁਪਰੀਮ ਕੋਰਟ ਆਫ ਇੰਡੀਆ ਨੇ ਅਕਾਰਡਿੰਗ ਟੂ ਕਾਂਸਟੀਟਿਊਸ਼ਨ ਦੇ ਇਹਨਾਂ ਨੂੰ ਹੱਕ ਦਿੱਤਾ। ਅਤੇ ਮੇਰਾ ਖਿਆਲ ਵੀ ਸਾਨੂੰ ਕਾਂਸਟੀਟਿਊਸ਼ਨ ਦੇ ਅਕੋਰਡਿੰਗਲੀ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਲਿਖਿਆ ਸੀਗਾ, ਉਹਦੀ ਗੱਲ ਸਾਨੂੰ ਜਿਹੜੀ ਆ ਮੰਨ ਲੈਣੀ ਚਾਹੀਦੀ ਆ। ਉਹਦੀ ਭੈਣ ਜੀ ਕੁਮਾਰੀ ਮਾਇਆਵਤੀ ਨੂੰ ਵੀ ਮੰਨ ਲੈਣੀ ਚਾਹੀਦੀ ਸੀਗੀ, ਕਿਉਂਕਿ ਕੁਮਾਰੀ ਮਾਇਆਵਤੀ ਜੀ ਵੀ ਤਾਂ ਹੀ ਚਾਰ ਵਾਰੀ ਮੁੱਖ ਮੰਤਰੀ ਬਣ ਗਏ ਸੀਗੇ, ਜੇਕਰ ਡਾਕਟਰ BR Ambedkar ਨੇ ਉਹ ਜਿਹੜਾ ਸੰਵਿਧਾਨ ਲਿਖਿਆ ਸੀਗਾ। ਜੋ ਅਸੀਂ ਆਪਣੇ ਆਪ ਨੂੰ ਉਭਾਰਨ ਦੇ ਨਾਲੋਂ ਕੁਮਾਰੀ ਮਾਇਆਵਤੀ ਜੀ ਨੂੰ ਚਾਹੀਦਾ ਸੀਗਾ ਕਿ ਸਮੁੱਚੇ ਜਿਹੜੇ ਲੋਕ ਨੇ, ਸਮੁੱਚੇ ਜਿਹੜੇ ਲੋਕ ਸ਼ਡਿਊਲਡ ਕਾਸਟਾਂ ਦੇ ਵਿੱਚੋਂ, ਅਨੁਸੂਚਿਤ ਜਨਜਾਤੀਆਂ ਦੇ ਵਿੱਚੋਂ ਪਿੱਛੇ ਰਹਿ ਗਏ ਨੇ, ਜੇ ਉਹਨਾਂ ਨੂੰ ਵਿਸ਼ੇਸ਼ ਅੱਗੇ ਆਉਣ ਦਾ ਮੌਕਾ ਮਿਲਦਾ ਤਾਂ ਉਹਦਾ ਸਵਾਗਤ ਕਰਨਾ ਬਣਦਾ ਸੀਗਾ।
ਜ਼ਿਆਦਾਤਰ ਦੇਖੀਏ ਤੇ ਵਾਲਮੀਕੀ ਸਮਾਜ ਸਾਰਾ ਫੈਸਲਾ ਜਿਹੜਾ ਹੱਕ ਦੇ ਵਿੱਚ ਸੁਣਾਇਆ ਗਿਆ ਤੁਹਾਨੂੰ।
ਜ਼ਿਆਦਾਤਰ ਨਹੀਂ, ਪੂਰੇ ਭਾਰਤ ਦੇ ਵਿੱਚ ਜਿਵੇਂ ਤੁਸੀਂ ਗਾਜ਼ੀਆਬਾਦ ਦੇ ਵਿੱਚ ਵੇਖਿਆ, ਰਾਵਣ ਦੀ ਸੈਨਾ ਨੇ, ਉਹਨਾਂ ਨੇ ਜਿਹੜੇ ਸਾਡੇ ਵਾਲਮੀਕ ਭਾਈਚਾਰੇ ਦੇ ਲੋਕ ਸੀਗੇ, ਆਪਣੀਆਂ ਮੰਗਾਂ ਲੈ ਕੇ ਗਏ ਤੇ ਉਹਨਾਂ ਨੇ ਉਹਨਾਂ ਲਾਠੀਆਂ ਨਾਲ ਸਵਾਗਤ ਕੀਤਾ, ਚਾਰ ਬੰਦੇ ਸਾਡੇ ਉੱਥੇ ਜ਼ਖਮੀ ਕਰ ਦਿੱਤੇ। ਸੋ ਇਹ ਜਿਹੜੀਆਂ ਗੱਲਾਂ ਨੇ, ਇਹਨਾਂ ਦੇ ਵਿੱਚੋਂ ਅਸੀਂ ਆਪਣੇ ਭਾਈਚਾਰੇ ਨੂੰ, ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਇਹ ਬੇਨਤੀ ਕਰਦੇ ਹਾਂ ਕਿ ਭਾਈ ਜਿਵੇਂ ਤੁਸੀਂ ਬਾਕੀ ਉਹਨਾਂ ਲੋਕਾਂ ਤੋਂ ਬੇਇੱਜ਼ਤ ਹੋ ਰਹੇ ਜੇ, ਉੱਥੇ ਤੁਹਾਡਾ ਅਪਮਾਨ ਹੋ ਰਿਹਾ, ਤੇ ਜੇ ਤੁਹਾਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਇਹ ਪਾਰਟੀ ਦੇ ਵਿੱਚੋਂ ਜਾ ਸਕਦੇ ਜੇ, ਤਾਂ ਫਿਰ ਭਾਈ ਸਾਡਾ ਉਹ ਲੋਕ ਹਾਸ਼ੀਆਦਾਰ ਬਣਿਆ ਹੋਇਆ। ਅਸੀਂ ਤੇ ਇਹਦੇ ਵਿੱਚ ਇੱਕ ਵਧੀਆ pressure group, strong pressure group ਜਿਹੜਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਇਹਦੇ ਵਿੱਚ ਆਓ, ਇੱਕ ਵਧੀਆ ਜਿਹੜਾ ਆਪਾਂ ਪ੍ਰੈਸ਼ਰ ਗਰੁੱਪ ਕ੍ਰੀਏਟ ਕਰੀਏ। ਇੱਕ ਵਧੀਆ ਪ੍ਰੈਸ਼ਰ ਗਰੁੱਪ ਕ੍ਰੀਏਟ ਕਰਕੇ ਅਸੀਂ ਇੱਕ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਅਸੀਂ ਉਹਨਾਂ ਲੋਕਾਂ ਵਾਸਤੇ ਕੰਮ ਕਰੀਏ ਜਿਹੜੇ ਅੱਜ ਤੱਕ ਸ਼ਡਿਊਲਡ ਕਾਸਟ ਤੇ ਸ਼ਡਿਊਲਡ ਜਿਹੜੀ ਹੈ ਕਹਿ ਲਓ ਵੀ ਜਨਜਾਤੀਆਂ, ਉਹਨਾਂ ਦੇ ਵਿੱਚੋਂ ਪਿੱਛੇ ਰਹਿ ਗਏ ਨੇ, ਉਹਨਾਂ ਦੇ ਵਿੱਚੋਂ ਕੰਮ ਕਰੀਏ। ਕਿਉਂਕਿ ਇਸ ਜਿਹੜਾ ਫੈਸਲਾ ਇਹਦੇ ਵਿੱਚ ਇਸ ਵੇਲੇ ਸਮੁੱਚਾ ਭਾਰਤ ਗਰਮਾਇਆ ਹੋਇਆ, ਜਿਵੇਂ ਆਂਧਰਾ ਪ੍ਰਦੇਸ਼ ਹੈ, ਕਰਨਾਟਕਾ, ਤੇਲੰਗਾਨਾ, ਫਿਰ ਰਾਜਸਥਾਨ ਹੈ, ਦਿੱਲੀ ਹੈ, ਮਹਾਰਾਸ਼ਟਰ ਹੈ, ਕਰਨਾਟਕਾ ਹੈ, ਆਂਧਰਾ ਜਿਹੜਾ ਤਾਮਿਲਨਾਡੂ, ਹੋਰ ਕਈ ਸਟੇਟਾਂ ਨੇ ਜਿਹਦੇ ਵਿੱਚ ਇਹ ਮੰਗ ਕੀਤੀ ਜਾ ਰਹੀ ਤੇ ਬਹੁਤ ਰੋਸ ਪ੍ਰਦਰਸ਼ਨ ਹੋ ਰਹੇ ਨੇ, ਤੇ ਕਈ ਸਰਕਾਰਾਂ ਨੇ ਵੀ ਇਸ ਦਾ ਜਿਹੜਾ ਇਸ ਦਾ ਜੀ ਆਇਆਂ ਇਸ ਨੂੰ ਕਿਹਾ। ਸੋ ਅਸੀਂ ਭਾਰਤ ਸਰਕਾਰ ਰਾਹੀਂ, ਮੀਡੀਆ ਰਾਹੀਂ ਆਪ ਜੀ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਰਾਖਵਾਂਕਰਨ ਹੈ, ਜਿਹੜਾ ਉਪ ਵਰਗੀਕਰਨ ਹੈ ਵਿਦਇਨ ਸ਼ਡਿਊਲਡ ਕਾਸਟ ਜਾਂ ਜਨਜਾਤੀਆਂ ਦੇ ਵਿੱਚ, ਉਹਨੂੰ ਜਿਹੜਾ ਪੂਰੇ ਭਾਰਤ ਵਿੱਚ ਲਾਗੂ ਕਰਕੇ ਇਹਨੂੰ ਨੌਵੀਂ ਜਿਹੜੀ ਸੂਚੀ ਹੈ ਸੰਵਿਧਾਨ ਦੀ, ਉਹਦੇ ਵਿੱਚ ਲਾਗੂ ਜਿਹੜਾ ਕਰਨਾ ਚਾਹੀਦਾ। ਇਹ ਸਾਡੀ ਜਿਹੜੀ ਆ ਬੇਨਤੀ ਹੈ ਭਾਰਤ ਸਰਕਾਰ ਨੂੰ, ਤੇ ਦੂਸਰੀ ਬੇਨਤੀ ਆ ਜਿਹੜੀ ਸਾਡੀ ਪੰਜਾਬ ਸਰਕਾਰ ਨੂੰ ਕਿ ਸਾਨੂੰ ਜਿਹੜੀ ਇਹ ਮੀਟਿੰਗ ਦਿੱਤੀ ਜਾਵੇ ਤਾਂ ਕਿ ਅਸੀਂ ਜਿਹੜੇ ਆਪਣੇ ਮੁੱਦੇ ਆ ਐਜੂਕੇਸ਼ਨ ਦੇ ਵਿੱਚ ਲਾਗੂ ਕਰਵਾਉਣ ਲਈ, ਸਾਡੇ ਹੋਰ ਸਮਾਜਿਕ ਜਿਹੜੇ ਆ ਮੁੱਦੇ ਨੇ, ਆਰਥਿਕ ਮੁੱਦੇ ਨੇ, ਉਹਨਾਂ ਨੂੰ, ਧਾਰਮਿਕ ਮੁੱਦੇ ਨੇ, ਉਹਨਾਂ ਨੂੰ ਲਾਗੂ ਕਰਵਾਉਣ ਲਈ ਜਿਹੜੀ ਬੇਨਤੀ ਕਰੀਏ। ਜਿਹੜੀ ਤੀਸਰੀ ਜਿਹੜੀ ਬੇਨਤੀ ਆਪਾਂ ਇਹ ਕਰਨੀ ਹੈ ਕਿ ਵੇਖੋ, ਇਹ ਜਿਹੜਾ ਐਕਟ ਹੈ, ਜਿਹੜਾ ਇਹ 565 ਪੇਜ ਦਾ ਇੱਕ ਨਾ ਫੈਸਲਾ ਆਇਆ, ਉਸ ਫੈਸਲੇ ਦੇ ਵਿੱਚ ਗੱਲ ਕੀ ਹੋ ਰਹੀ ਆ ਵੀ ਕੁਝ ਜਿਹੜੇ ਸਾਥੀ ਨੇ ਉਹ ਫੈਸਲੇ ਨੂੰ ਪਤਾ ਨਹੀਂ ਉਹਨਾਂ ਨੇ ਵੇਖਿਆ ਨਹੀਂ ਧਿਆਨ ਦੇ ਨਾਲ ਜਾਂ ਵਾਚਿਆ ਨਹੀਂ, ਉਹ ਇਹ ਗੱਲ ਇਹ ਕਹਿ ਰਹੇ ਨੇ, ਇਸ ਤਰ੍ਹਾਂ ਕਰ ਰਹੇ ਵੀ ਸ਼ਾਇਦ ਇਹਨੂੰ ਐਜੂਕੇਸ਼ਨ ਦੇ ਵਿੱਚ ਵੀ ਲਾਗੂ ਕੀਤਾ ਗਿਆ ਜਾਂ ਪ੍ਰਮੋਸ਼ਨਾਂ ਦੇ ਵਿੱਚ ਵੀ ਲਾਗੂ ਕੀਤਾ ਗਿਆ, ਜਦੋਂ ਕਿ ਉਸ ਫੈਸਲੇ ਦੇ ਵਿੱਚ 565 ਪੇਜ ਦਾ ਜਿਹੜਾ ਫੈਸਲਾ, ਉਹਦੇ ਵਿੱਚ ਸਿਰਫ ਇਸ ਨੂੰ ਚਿੰਨ੍ਹਤ ਕੀਤਾ ਗਿਆ ਵੀ ਇਹ ਐਜੂਕੇਸ਼ਨ ਦੇ ਵਿੱਚ ਵੀ ਹੋਣਾ ਚਾਹੀਦਾ, ਪ੍ਰਮੋਸ਼ਨ ਦੇ ਵਿੱਚ ਵੀ ਹੋਣਾ ਚਾਹੀਦਾ, ਉਹ ਫੈਸਲੇ ਦਾ ਹਿੱਸਾ ਨਹੀਂ ਆ। ਸੋ ਅਸੀਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਨੀ ਕਿ ਜੋ ਸਾਡਾ ਇਸ ਵੇਲੇ ਪਿਛੜਾਪਨ ਹੈ, ਇਹਨੂੰ ਦੂਰ ਕਰਨ ਵਾਸਤੇ ਐਜੂਕੇਸ਼ਨ ਵਿੱਚ ਤੇ ਪ੍ਰਮੋਸ਼ਨ ਦੇ ਨਾਲ ਨਾਲ ਹੋਰ ਸਾਰੇ ਖੇਤਰਾਂ ਦੇ ਵਿੱਚ ਇਹਨੂੰ ਜਿਹੜਾ ਲਾਗੂ ਕੀਤਾ ਜਾਣਾ ਚਾਹੀਦਾ। ਇਹ ਸਾਡੀਆਂ ਜਿਹੜੀਆਂ ਪ੍ਰਾਇਓਰਟੀ ਨੇ। ਸੋ ਇਸ ਲਈ ਅਸੀਂ ਪ੍ਰੈਸ ਰਾਹੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਇੱਕ ਪੈਨਲ ਮੀਟਿੰਗ ਦਿੱਤੀ ਜਾਵੇ, ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਨੂੰ ਨੌਵੀਂ ਸੂਚੀ ਦੇ ਵਿੱਚ ਸੰਵਿਧਾਨ ਦੀ ਦੇ ਵਿੱਚ ਜਿਹੜਾ ਦਰਜ ਕੀਤਾ ਜਾਣਾ ਚਾਹੀਦਾ। ਸੋ ਆਪ ਸਭ ਦਾ ਜਿਹੜਾ ਬਹੁਤ ਬਹੁਤ ਸਾਡੇ ਵੱਲੋਂ ਧੰਨਵਾਦ ਹੈ। ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਅੱਜ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਆਏ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ।